ਅੱਜ ਦਾ ਸੰਦੇਸ਼ ਹੈ ਧਨ, ਮਹਿਮਾ ਅਤੇ ਸਥਿਰਤਾ ਅਤੇ ਧਾਰਮਿਕਤਾ ਅਗਰ ਚਾਹੀਦੀ ਆ। ਕੀ ਕਰਨਾ ਹੈ? ਯੋਹੰਨਾ ਦੀ ਅੰਜੀਲ 15ਵਾਂ ਅਧਿਆਇ, ਇੱਥੇ ਇੱਕ ਵਧੀਆ ਵਚਨ ਨੂੰ ਵੇਖਦੇ ਹਾਂ। ਜੇ ਤੁਸੀਂ ਮੇਰੇ ਵਿੱਚ ਬਣੇ ਰਵੋ ਅਤੇ ਮੇਰਾ ਵਚਨ ਤੁਹਾਡੇ ਵਿੱਚ ਬਣਿਆ ਰਵੇ, ਤੁਸੀਂ ਜੋ ਚਾਹੋ ਮੰਗੋ, ਉਹ ਤੁਹਾਡੇ ਲਈ ਹੋ ਜਾਵੇਗਾ। ਇਹ ਵਚਨ ਚੰਗਾ ਹੈ ਨਾ? ਤੁਸੀਂ ਜੋ ਮੰਗੋਗੇ ਉਹ ਮੈਂ ਤੁਹਾਨੂੰ ਦਿਆਂਗਾ। ਇਸ ਤਰ੍ਹਾਂ ਪ੍ਰਭੂ ਨੇ ਕਿਹਾ, ਲੇਕਿਨ ਕੰਡੀਸ਼ਨ ਹੈ, ਉਹੀ ਦੱਸ ਰਿਹਾ ਹਾਂ। ਜੇ ਪਰਮੇਸ਼ਵਰ ਨੇ ਸਾਨੂੰ ਆਸ਼ੀਸ਼ ਦੇਣੀ ਹੈ ਤਾਂ ਉਸ ਆਸ਼ੀਸ਼ ਨੂੰ ਪਾਉਣ ਦੇ ਲਈ ਯੋਗਤਾ ਚਾਹੀਦੀ ਆ। ਜੇ ਤੁਸੀਂ ਮੇਰੇ ਵਿੱਚ ਅਤੇ ਮੇਰਾ ਵਚਨ ਤੁਹਾਡੇ ਵਿੱਚ, ਯਾਨੀ ਪਰਮੇਸ਼ਵਰ ਦਾ ਵਚਨ ਅਗਰ ਬਣਿਆ ਰਿਹਾ ਤਾਂ, ਪਿਆਰਿਓ, ਜੇ ਪਰਮੇਸ਼ਵਰ ਦਾ ਵਚਨ ਸਾਡੇ ਵਿੱਚ ਹੋਵੇਗਾ ਤਾਂ, ਜੇ ਸਾਡੇ ਵਿੱਚ ਪਰਮੇਸ਼ਵਰ ਦਾ ਵਚਨ ਹੋਏਗਾ, ਅਸੀਂ ਜੋ ਵੀ ਮੰਗਾਂਗੇ ਵਚਨ ਦੇ ਅਨੁਸਾਰ ਮੰਗੀਏ। ਅਸੀਂ ਵਚਨ ਦੇ ਵਿਰੁੱਧ ਨਹੀਂ ਮੰਗਾਂਗੇ। ਵਚਨ ਦੇ ਉਲਟ ਅਸੀਂ ਕੁਝ ਵੀ ਮੰਗ ਕੇ ਇਸ ਸੰਸਾਰ ਦੇ ਵਿੱਚ ਅਸੀਂ ਹਾਸਲ ਨਹੀਂ ਕਰ ਸਕਦੇ। ਅੱਜ ਜੇ ਕੋਈ ਸਾਡੇ ਵਿਚਕਾਰ ਹੈ ਵਚਨ ਦੇ ਵਿਰੁੱਧ ਜਾਂ ਫਿਰ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਅਗਰ ਕੁਝ ਮੰਗ ਰਹੇ ਹੈ ਤਾਂ ਕੁਝ ਚਾਹ ਰਹੇ ਆ, ਕੁਝ ਆਸ ਕਰ ਰਹੇ ਆ ਜਾਂ ਲਾਲਸਾ ਕਰ ਰਹੇ ਆ ਜਾਂ ਸ਼ੋਰ ਮਚਾ ਰਹੇ ਆ, ਤਾਂ ਫਿਰ ਸੁਣੋ, ਆਖਰ 'ਚ ਉਹ ਤੁਹਾਨੂੰ ਦੁੱਖ ਅਤੇ ਤਕਲੀਫ ਹੀ ਦੇਵੇਗਾ। ਭੈਣੋ ਤੇ ਭਰਾਵੋ, ਜੇ ਤੁਸੀਂ ਆਪਣੇ ਜੀਵਨ ਦੇ ਵਿੱਚ ਚੰਗੇ ਫੈਸਲੇ ਲੈਂਦੇ ਹੋ ਤਾਂ ਤੁਹਾਡਾ ਕੀ ਹੋਏਗਾ ਜਾਣਦੇ ਹੋ? ਪਰਮੇਸ਼ਵਰ ਦੀ ਇੱਛਾ ਠੀਕ ਆ, ਪਰਮੇਸ਼ਵਰ ਦੀ ਇੱਛਾ ਨੂੰ ਸਮਝ ਕੇ। ਜੇ ਪਰਮੇਸ਼ਵਰ ਦੀ ਇੱਛਾ ਦੇ ਵਿੱਚ ਹੋ ਕੇ ਫੈਸਲਾ ਲਓਗੇ, ਚਾਹੇ ਉਹ ਨੌਕਰੀ ਬਾਰੇ ਹੋ ਸਕਦਾ ਹੈ ਜਾਂ ਮਕਾਨ ਨੂੰ ਖਰੀਦਣ ਦੇ ਲਈ ਹੋ ਸਕਦਾ, ਜਾਂ ਫਿਰ ਦੂਸਰੇ ਦੇਸ਼ 'ਚ ਜਾਣ ਦੇ ਲਈ ਹੋ ਸਕਦਾ ਹੈ, ਜਾਂ ਫਿਰ ਕਿਸੇ ਨਾਲ ਵਿਆਹ ਕਰਨ ਦਾ ਵਿਸ਼ੇ ਹੋ ਸਕਦਾ ਹੈ। ਤੁਹਾਡੇ ਜੀਵਨ 'ਚ ਹਰ ਖਾਸ ਵਿਸ਼ੇ ਦੇ ਵਿੱਚ ਜ਼ਰੂਰ ਤੁਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਹੋਣਾ ਹੈ। ਬਾਈਬਲ ਦੱਸਦੀ ਆ, ਜਿਹੜਾ ਪਰਮੇਸ਼ਵਰ ਦੀ ਇੱਛਾ ਕਰਦਾ ਉਹ ਹਮੇਸ਼ਾ ਸਥਿਰ ਰਹੇਗਾ। ਬਾਈਬਲ ਦੱਸਦੀ ਆ, ਜੇ ਚਾਹੁੰਦੇ ਹੋ ਕਿ ਤੁਸੀਂ ਸਥਿਰ ਰਹੋ, ਤੁਹਾਡੇ ਕੰਮ ਸਥਿਰ ਰਹਿਣ, ਜੇ ਚਾਹੁੰਦੇ ਹੋ ਤੁਹਾਡੀ ਨੌਕਰੀ ਸਥਿਰ ਰਵੇ, ਤੁਹਾਡਾ ਕਾਰੋਬਾਰ ਚੱਲਦਾ ਰਵੇ, ਜਾਂ ਤੁਹਾਡਾ ਪਰਿਵਾਰ ਸਥਿਰ ਰਵੇ, ਜਾਂ ਤੁਹਾਡੀ ਗਵਾਹੀ ਸਥਿਰ ਰਵੇ, ਤਾਂ ਤੁਹਾਡੀ ਸੇਵਾ ਜੇ ਮਜ਼ਬੂਤ ਚਾਹੁੰਦੇ ਹੋ ਤਾਂ ਪ੍ਰਭੂ ਦੀ ਇੱਛਾ ਅਨੁਸਾਰ ਚੱਲੋ। ਪ੍ਰਭੂ ਦੀ ਇੱਛਾ ਦੇ ਵਿੱਚ ਹੀ ਆਸ਼ੀਸ਼ ਹੈ। ਇਸ ਲਈ ਤੁਸੀਂ ਆਪਣੀ ਮਨਮਰਜ਼ੀ ਨਾਲ ਕੁਝ ਵੀ ਨਾ ਸੋਚੋ, ਆਪਣੀ ਮਨਮਰਜ਼ੀ ਨਾਲ ਫੈਸਲੇ ਕਰਨ ਦੀ ਕੋਸ਼ਿਸ਼ ਨਾ ਕਰੋ। ਮਨਮਰਜ਼ੀਆਂ ਕਰਨ ਵਾਲਾ ਜੀਵਨ ਦੁੱਖਾਂ ਨੂੰ ਲੈ ਕੇ ਆਉਂਦਾ, ਇਸ ਗੱਲ ਨੂੰ ਵੀ ਯਾਦ ਰੱਖੋ। ਪ੍ਰਭੂ ਦੇ ਵਿੱਚ ਮੈਂ ਬੇਨਤੀ ਕਰ ਰਿਹਾ ਹਾਂ। ਕਹਾਉਤਾਂ 3 ਉਹਦੀ 5 ਆਇਤ, ਤੂੰ ਆਪਣੀ ਸਮਝ ਦਾ ਸਹਾਰਾ ਨਾ ਲਵੀਂ ਅਤੇ ਪੂਰੇ ਮਨ ਤੋਂ ਯਹੋਵਾ ਉੱਪਰ ਭਰੋਸਾ ਰੱਖਣਾ, ਉਸੇ ਨੂੰ ਯਾਦ ਕਰਕੇ ਸਾਰੇ ਕੰਮ ਕਰਿਓ। ਕੀ ਲਿਖਿਆ? ਸਾਰੇ ਕੰਮ ਕਰਿਓ, ਤਦ ਉਹ ਤੁਹਾਡੇ ਰਾਹਾਂ ਦਾ ਕੀ ਕਰੇਗਾ? ਤੁਹਾਡੇ ਰਾਹਾਂ ਨੂੰ ਸਿੱਧਾ ਕਰੇਗਾ। ਕਦੋਂ ਕਰੇਗਾ? ਜਦੋਂ ਮੈਂ ਉਹੀ ਕਹਿ ਰਿਹਾ ਹਾਂ, ਤੁਸੀਂ ਬਾਈਬਲ ਦੇ ਵਿੱਚ ਕਿਤੇ ਵੀ ਵੇਖ ਲਵੋ, ਜਦੋਂ ਪਰਮੇਸ਼ਵਰ ਆਸ਼ੀਸ਼ ਦਿੰਦੇ ਹੈ ਤਾਂ ਉਹਦੇ ਵਿੱਚ ਕੰਡੀਸ਼ਨ ਹੁੰਦੀ ਆ। ਜੇ ਤੁਸੀਂ ਪਰਮੇਸ਼ਵਰ ਦੀ ਆਗਿਆ ਨੂੰ ਮੰਨੋਗੇ ਤਾਂ ਤੁਸੀਂ ਆਸ਼ੀਸ਼ ਪਾਵੋਗੇ। ਪਰਮੇਸ਼ਵਰ ਦੀ ਆਗਿਆ ਨਾ ਮੰਨ ਕੇ ਤੁਸੀਂ ਕਦੇ ਵੀ ਆਸ਼ੀਸ਼ਾਂ ਨਹੀਂ ਪਾ ਸਕਦੇ। ਇਸ ਲਈ ਬਾਈਬਲ 'ਚ ਜੋ ਵੀ ਆਸ਼ੀਸ਼ਾਂ ਦੇ ਬਾਰੇ ਲਿਖਿਆ ਹੈ, ਉਹਨਾਂ ਦੇ ਨਾਲ ਕਈ ਕੰਡੀਸ਼ਨਾਂ ਹੈ। ਕੋਈ ਵੀ ਆਸ਼ੀਸ਼ ਆਟੋਮੈਟਿਕ ਨਹੀਂ ਮਿਲੇਗੀ। ਤੁਸੀਂ ਆਟੋਮੈਟਿਕ ਆਸ਼ੀਸ਼ਾਂ ਨੂੰ ਨਹੀਂ ਪਾ ਸਕਦੇ, ਇਹਦੀ ਕੀਮਤ ਚੁਕਾਉਣੀ ਪਵੇਗੀ। ਪਿਆਰਿਓ, ਜ਼ਰੂਰ ਕੀਮਤ ਚੁਕਾਉਣੀ ਪਏਗੀ। ਜੇ ਤੁਸੀਂ ਆਸ਼ੀਸ਼ ਪਾਉਣੀ ਹੈ ਤਾਂ ਫਿਰ ਤੇਰੇ ਰਾਹ ਸਿੱਧੇ ਕੀਤੇ ਜਾਣਗੇ। ਕਦੋਂ? ਜਦੋਂ ਤੁਸੀਂ ਯਹੋਵਾ ਨੂੰ ਯਾਦ ਕਰਕੇ ਸਾਰੇ ਕੰਮ ਕਰੋਗੇ ਉਦੋਂ। ਪ੍ਰਭੂ ਤੁਹਾਡੀ ਮਰਜ਼ੀ, ਤੁਹਾਡੀ ਇੱਛਾ, ਇਹ ਕਹਿ ਕੇ ਯਹੋਵਾ ਨੂੰ ਯਾਦ ਕਰਕੇ ਸਾਰੇ ਕੰਮ ਕਰਨਾ ਹੈ ਅਤੇ ਯਹੋਵਾ ਦੀ ਇੱਛਾ ਦੇ ਅਨੁਸਾਰ ਅਸੀਂ ਕਿਵੇਂ ਚੱਲਣਾ ਸਿੱਖਣਾ ਹੈ। ਮੰਨ ਲਓ ਇੱਕ ਲੜਕਾ ਪਰਮੇਸ਼ਵਰ ਦੇ ਕੋਲ ਆ ਕੇ ਇਹ ਕਹਿ ਰਿਹਾ ਹੈ, ਪ੍ਰਭੂ ਮੈਂ ਵਿਆਹ ਕਰਨਾ ਹੈ, ਮੈਂ 5 ਫੁੱਟ 6 ਇੰਚ ਉੱਚੀ ਲੜਕੀ ਚਾਹੁੰਦਾ ਹਾਂ, 60 ਕਿਲੋ ਤੋਂ ਜ਼ਿਆਦਾ ਉਹਦਾ ਵਜ਼ਨ ਨਹੀਂ ਹੋਣਾ ਚਾਹੀਦਾ, ਇੱਕਦਮ ਗੋਰੀ ਹੋਣੀ ਚਾਹੀਦੀ ਆ।
ਪੀਜੀ ਕੀਤੀ ਹੋਣੀ ਚਾਹੀਦੀ ਆ, ਸਾਡੇ ਇਲਾਕੇ ਦੀ ਹੋਣੀ ਚਾਹੀਦੀ ਆ, ਸਾਡੀ ਜਾਤੀ ਦੀ ਹੋਵੇ। ਇਸ ਬਲਦ ਨੂੰ ਖਰੀਦਣ ਦੇ ਲਈ 1 ਕਰੋੜ ਤੋਂ ਘੱਟ ਰੁਪਿਆ ਵੀ ਨਹੀਂ ਹੋਣਾ ਚਾਹੀਦਾ। ਇਹੀ ਆ ਨਾ ਪਿਆਰਿਓ? ਭਰਾਵੋ, ਤੁਹਾਡੇ ਵਿੱਚੋਂ ਕਿੰਨੇ ਵਿਆਹ ਕਰਨ ਜਾ ਰਹੇ? ਆਪਣੇ ਹੱਥ ਵਿਖਾਓ। ਹਜੇ ਤੁਸੀਂ ਹੱਥ ਨਹੀਂ ਵਿਖਾਓਗੇ, ਨਹੀਂ ਵਿਖਾਓਗੇ। ਤੁਹਾਡੇ ਵਿੱਚੋਂ ਕੋਈ, ਕੀ ਕੋਈ ਵਿਆਹ ਕਰਨ ਤੁਹਾਡੇ ਵਿੱਚੋਂ ਜਾ ਰਿਹਾ ਹੈ ਜਾਂ ਫਿਰ ਵਿਆਹ ਦੇ ਵਿੱਚ ਤੁਹਾਡੇ ਵਿੱਚੋਂ ਕੋਈ ਦਹੇਜ ਲੈਣਾ ਚਾਹੁੰਦਾ ਹੈ? ਭੈਣੋ, ਤੁਹਾਡੇ ਵਿੱਚੋਂ ਕੋਈ ਦਹੇਜ ਦੇ ਕੇ ਵਿਆਹ ਕਰਨ ਲਈ ਜਾ ਰਿਹਾ ਹੈ? ਤਾਂ ਭਰਾ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਸਲਾਹ ਦਿੰਦਾ ਹਾਂ, ਸੁਣੋ। ਤੁਸੀਂ ਵੇਖੋ, ਬਲਦਾਂ ਨੂੰ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੇ ਆ। ਇਹ ਬਲਦ ਦੀ ਕੀਮਤ 50,000 ਹੈ ਅਤੇ ਇਹ ਬਲਦ 70,000 ਦਾ ਹੈ ਅਤੇ ਇਹ ਬਲਦ 1 ਲੱਖ ਦਾ ਹੈ। ਉੱਥੇ ਜਾਣ ਤੋਂ ਬਾਅਦ ਅਸੀਂ ਉਹਦੀ ਕੀਮਤ ਲਾਉਂਦੇ ਆ, ਇਹ ਇੰਨੇ ਦਾ ਹੈ, ਥੋੜਾ ਘੱਟ ਕਰੋ ਜੀ। ਨਹੀਂ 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 ਹੋਏਗਾ ਜੀ, ਇਹ ਆਮ ਬੈਲ ਨਹੀਂ ਆ। ਹਾਂ, ਇਹ ਬਲਦ 1 ਲੱਖ ਦਾ ਹੈ, ਥੋੜਾ ਘੱਟ ਕਰ ਦਿਓ। ਠੀਕ ਹੈ ਭਾਈ, ਜੇ ਤੂੰ ਕਹਿ ਰਿਹਾ ਤੂੰ ਸਾਡੇ ਇਲਾਕੇ ਦਾ ਹੈ, 90,000 ਫਾਈਨਲੀ ਲੈ ਲਵੋ। ਉਹ ਬਲਦ ਆ, ਇਸ ਲਈ ਉਸ ਨੂੰ ਇਸ ਤਰ੍ਹਾਂ ਖਰੀਦਦੇ ਆ। ਮੇਰੇ ਭਰਾਵੋ, ਤੁਸੀਂ ਬਲਦ ਨਹੀਂ ਹੋ। ਇੱਥੇ ਕੋਈ ਬਲਦ ਹੈ ਤਾਂ ਆਪਣਾ ਹੱਥ ਵਿਖਾਓ। ਹੈ ਕੋਈ ਬਲਦ? ਨਹੀਂ ਹੈ ਨਾ? ਇੱਕ ਦਿਨ ਇੱਕ ਭਾਈ ਮੇਰੇ ਕੋਲ ਆਇਆ ਜੋ ਮੇਰੇ ਨਾਲ ਹੀ ਸੇਵਾ ਕਰਦਾ ਸੀ। ਆ ਕੇ ਕਹਿਣ ਲੱਗਾ, ਪਾਸਟਰ ਜੀ, ਮੇਰਾ ਵਿਆਹ ਤੈਅ ਹੋ ਗਿਆ, ਪਾਸਟਰ ਜੀ। ਅਤੇ ਮੈਂ ਉਸ ਨੂੰ ਤੁਰੰਤ ਪੁੱਛਿਆ, ਕੀ ਤੇਰਾ ਵਿਆਹ ਤੈਅ ਹੋ ਗਿਆ? ਹਾਂਜੀ ਪਾਸਟਰ ਜੀ, ਵਿਆਹ ਤੈਅ ਹੋ ਗਿਆ। ਬੜੀ ਖੁਸ਼ੀ ਦੀ ਗੱਲ ਆ। ਅਤੇ ਮੈਂ ਉਹਦੇ ਤੋਂ ਪੁੱਛਿਆ, ਲੜਕੀ ਵਾਲਿਆਂ ਤੋਂ ਕਿਤੇ ਕੋਈ ਦਹੇਜ ਤਾਂ ਨਹੀਂ ਲੈ ਰਿਹਾ? ਜਦ ਕਿਹਾ ਤਾਂ ਉਹ ਕਹਿੰਦਾ, ਪਾਸਟਰ ਜੀ, ਮੈਂ ਤੁਹਾਡੇ ਤੋਂ ਵਚਨ ਸੁਣ ਕੇ ਉੱਧਾਰ ਪਾਇਆ ਹੈ। ਦੱਸੋ ਮੈਂ ਐਸਾ ਕੰਮ ਕਿਉਂ ਕਰਾਂਗਾ? ਮੈਂ ਬਿਲਕੁਲ ਕੋਈ ਦਹੇਜ ਨਹੀਂ ਲੈ ਰਿਹਾ ਹਾਂ। ਪਾਸਟਰ ਜੀ, ਉਹ ਕਹਿਣ ਤੇ ਮੈਂ ਬੜਾ ਹੀ ਖੁਸ਼ ਹੋਇਆ। ਜੇ ਇੰਨਾ ਕਹਿ ਕੇ ਉਹ ਚੁੱਪ ਹੋ ਜਾਂਦਾ ਤਾਂ ਵਧੀਆ ਹੁੰਦਾ। ਅਤੇ ਉਸਨੇ ਕਿਹਾ, ਇਹ ਸਭ ਮੇਰੇ ਪਿਤਾ ਜੀ ਵੇਖ ਲੈਣਗੇ। ਕੀ ਕਰਨਾ ਹੈ ਦੱਸੋ? ਇਹ ਲੜਕਾ ਤਾਂ ਵਿਆਹ ਕਰੇਗਾ ਅਤੇ ਦਹੇਜ ਦੀਆਂ ਗੱਲਾਂ ਪਿਤਾ ਵੇਖੇਗਾ। ਪਿਆਰਿਓ, ਸੁਣ ਰਹੇ ਹੋ? ਵਿਆਹ ਜਿੰਨਾ ਤੁਹਾਡਾ ਜ਼ਰੂਰੀ ਹੈ, ਓਨਾ ਲੜਕੀ ਦਾ ਵੀ ਜ਼ਰੂਰੀ ਹੈ। ਵਿਆਹ ਜੋ ਹੈ, ਇਹ ਜਿੰਨਾ ਲੜਕੇ ਲਈ ਜ਼ਰੂਰੀ ਹੈ, ਓਨਾ ਹੀ ਲੜਕੀ ਲਈ ਵੀ ਜ਼ਰੂਰੀ ਹੈ। ਤੁਹਾਡਾ ਵਿਆਹ ਕਰਨਾ ਜਿੰਨਾ ਤੁਹਾਡੇ ਮਾਂ-ਬਾਪ ਦੇ ਲਈ ਜ਼ਰੂਰੀ ਹੈ, ਓਨਾ ਹੀ ਲੜਕੀ ਦੇ ਮਾਂ-ਬਾਪ ਦੇ ਲਈ ਜ਼ਰੂਰੀ ਹੈ। ਦਹੇਜ ਲੈਣ ਦੇ ਵਿਸ਼ੇ ਦੇ ਵਿੱਚ ਫਾਲਤੂ 'ਚ।
ਪਰਮੇਸ਼ਵਰ ਦੀ ਇੱਛਾ ਨੂੰ ਛੱਡ ਕੇ ਇਹਨਾਂ ਤੇ ਵਿਸ਼ਵਾਸ ਕਰਕੇ ਵਿਆਹ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹਦੀ ਕੀਮਤ ਚੁਕਾਉਣ ਤੋਂ ਤੁਸੀਂ ਬਚ ਨਹੀਂ ਸਕੋਗੇ। ਮੰਨ ਲਓ ਤੁਹਾਡੀ ਪਤਨੀ 1,50,000 ਰੁਪਏ ਦਹੇਜ ਲੈ ਕੇ ਆਈ, 1,50,000 ਦਹੇਜ ਲੈ ਕੇ ਆਈ। ਤੁਸੀਂ ਸੋਚ ਰਹੇ ਹੋ ਉਹ ਦਹੇਜ ਲੈ ਕੇ ਆਈ ਅਤੇ ਉਹ ਸੋਚ ਰਹੀ ਤੁਹਾਨੂੰ ਖਰੀਦ ਲਿਆ ਹੈ। ਉਹਨੇ ਤੁਹਾਨੂੰ ਖਰੀਦ ਲਿਆ, 1,50,000 'ਚ ਖਰੀਦ ਲਿਆ ਅਤੇ ਤੁਸੀਂ ਸਵੇਰ ਉੱਠੇ, ਤੁਹਾਨੂੰ ਉੱਠ ਕੇ ਕਿਹਾ ਤੁਰੰਤ ਕੌਫੀ ਲੈ ਕੇ ਆਓ। ਕਹਿਣ ਤੇ ਉਹ ਕਹਿੰਦੀ ਆ ਮੈਂ ਕਿਉਂ ਲੈ ਕੇ ਆਵਾਂ? ਮਨ 'ਚ ਸੋਚੇਗੀ ਗਧੇ ਤੂੰ ਮੇਰੇ ਲਈ ਲੈ ਕੇ ਆ, ਤੂੰ ਜਾ ਕੇ ਕੌਫੀ ਲੈ ਕੇ ਆ, ਮੈਂ ਪਤੀ ਹਾਂ ਅਤੇ ਮੈਨੂੰ ਤੂੰ ਕਿਉਂ ਕਹਿ ਰਹੀ ਆ, ਮੈਂ ਪਤੀ ਹਾਂ। ਉਹ ਮਨ 'ਚ ਸੋਚੇਗੀ 1,50,000, ਜਿਹਨੇ ਖਰੀਦਿਆ ਉਹ ਵੱਡਾ ਜਾਂ ਜੋ ਵਿਕਿਆ ਉਹ ਵੱਡਾ? ਦੱਸੋ, ਜੇ ਤੁਹਾਡੀ ਪਤਨੀ ਖਰੀਦੇਗੀ ਤਾਂ ਤੁਸੀਂ ਪਛਤਾਓਗੇ। ਕਿਰਪਾ ਕਰਕੇ ਸਮਝੋ, ਇਹ ਪਰਿਵਾਰ ਕੋਈ ਖਰੀਦਣ ਅਤੇ ਵੇਚਣ ਦਾ ਸੌਦਾ ਨਹੀਂ ਆ। ਪਰਿਵਾਰ ਦੀ ਵਿਵਸਥਾ ਪਰਮੇਸ਼ਵਰ ਦੇ ਵਚਨ ਤੇ ਟਿਕੀ ਆ। ਜਵਾਨ ਭੈਣੋ ਤੇ ਭਰਾਵੋ, ਵਿਆਹ ਦੇ ਵਿਸ਼ੇ ਦੇ ਵਿੱਚ ਗਲਤ ਫੈਸਲੇ ਨਾ ਲਓ, ਗਲਤ ਕਦਮ ਨਾ ਚੱਕੋ। ਜੋ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲਦੇ ਆ, ਉਸ ਲੜਕੇ ਅਤੇ ਲੜਕੀ ਦਾ ਵਿਆਹ ਮਜ਼ਬੂਤ ਰਹਿੰਦਾ ਹੈ। ਜਿਹੜੇ ਯਹੋਵਾ ਦੀ ਇੱਛਾ ਅਨੁਸਾਰ ਚੱਲਦੇ ਆ, ਉਹ ਹਮੇਸ਼ਾ ਵਸੇ ਰਹਿਣਗੇ। ਤੁਸੀਂ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲੋ ਤਾਂ ਤੁਸੀਂ ਸਥਿਰ ਰਹੋਗੇ, ਸਥਿਰ ਕਰਨਗੇ, ਚਾਹੇ ਕੁਝ ਵੀ ਕਿਉਂ ਨਾ ਹੋਵੇ। ਇਹ ਵਚਨ ਦੇ ਅਨੁਸਾਰ ਹੈ। ਤੁਸੀਂ ਆਪਣੇ ਸਾਰੇ ਕੰਮ, ਆਪਣੇ ਸਾਰੇ ਕੰਮਾਂ ਨੂੰ ਪਰਮੇਸ਼ਵਰ ਨੂੰ ਯਾਦ ਕਰਕੇ ਕਰਿਓ। ਪ੍ਰਭੂ, ਮੇਰੀ ਮਰਜ਼ੀ ਨਹੀਂ, ਤੇਰੀ ਮਰਜ਼ੀ ਪੂਰੀ ਹੋਵੇ। ਮੈਂ ਦੱਸਿਆ ਸੀ ਨਾ, ਇੱਕ ਲੜਕਾ ਲਿਸਟ ਬਣਾ ਕੇ ਪਰਮੇਸ਼ਵਰ ਦੇ ਕੋਲ ਲੈ ਕੇ ਗਿਆ। ਉਹ 'ਚ ਕੀ ਸੀ ਸ਼ਰਤਾਂ? ਐਨੀ ਉੱਚੀ ਹੋਵੇ ਪ੍ਰਭੂ, ਇਸ ਤਰ੍ਹਾਂ ਦਾ ਰੰਗ ਹੋਣਾ ਚਾਹੀਦਾ ਪ੍ਰਭੂ, ਐਨੀ ਪੜ੍ਹੀ ਲਿਖੀ ਹੋਵੇ ਪ੍ਰਭੂ, ਐਨਾ ਦਹੇਜ ਲਿਆਵੇ ਪ੍ਰਭੂ, ਉਹ ਸਾਡੇ ਇਲਾਕੇ ਦੀ ਹੋਵੇ, ਸਾਡੀ ਹੀ ਜਾਤੀ ਦੀ ਹੋਵੇ। ਇਸ ਤਰ੍ਹਾਂ ਉਹ ਲੜਕਾ ਪਰਮੇਸ਼ਵਰ ਦੇ ਸਾਹਮਣੇ ਪੇਪਰ ਲੈ ਗਿਆ ਤੇ ਕਹਿੰਦਾ, ਪ੍ਰਭੂ ਜੀ ਸਾਈਨ ਕਰੋ, ਪ੍ਰਭੂ ਮੈਂ ਤੁਹਾਡੀ ਇੱਛਾ ਪੂਰੀ ਕਰਨਾ ਚਾਹੁੰਦਾ ਹਾਂ, ਤੁਸੀਂ ਸਾਈਨ ਕਰੋ ਤਾਂ ਇਹ ਬਸ ਕਾਫੀ ਆ। ਇਹ ਪਰਮੇਸ਼ਵਰ ਦੀ ਇੱਛਾ ਹੈ। ਤੁਸੀਂ ਆਪਣੀਆਂ ਸਾਰੀਆਂ ਸ਼ਰਤਾਂ ਲਿਖ ਕੇ ਪਰਮੇਸ਼ਵਰ ਕੋਲ ਜਾ ਕੇ ਕਹਿ ਰਹੇ ਹੋ, ਪਿਤਾ ਇਹਦੇ ਤੇ ਸਾਈਨ ਕਰ ਦਿਓ। ਕੀ ਇਹ ਪਰਮੇਸ਼ਵਰ ਦੀ ਇੱਛਾ ਹੈ? ਦੱਸੋ। ਬਿਲਕੁਲ ਵੀ ਨਹੀਂ। ਪਿਆਰਿਓ, ਜਦੋਂ ਮੇਰੇ ਵਿਆਹ ਕਰਨ ਦਾ ਸਮਾਂ ਆਇਆ, ਸ਼ਾਇਦ ਤੁਸੀਂ ਜਾਣਦੇ ਹੋ ਜਾਂ ਨਹੀਂ, ਮੈਂ ਪਰਮੇਸ਼ਵਰ ਦੇ ਸਾਹਮਣੇ ਜਾ ਕੇ ਕੀ ਕੀਤਾ ਜਾਣਦੇ ਹੋ? ਕੋਰੇ ਕਾਗਜ਼ ਤੇ ਸਾਈਨ ਕਰਕੇ ਪ੍ਰਭੂ ਨੂੰ ਕਿਹਾ, ਪ੍ਰਭੂ ਇਹ ਲਓ, ਇਹ ਕੋਰਾ ਕਾਗਜ਼ ਹੈ, ਇਸ ਤੇ ਸਾਈਨ ਕਰ ਦਿੱਤੇ ਆ, ਜੋ ਵੀ ਤੁਹਾਡੀ ਇੱਛਾ ਹੈ ਤੁਸੀਂ ਕਹੋ ਉਹਦੇ ਨਾਲ ਵਿਆਹ ਕਰ ਲਾਂਗਾ।
ਅਗਰ ਇਹ ਕਹੋ ਕਿ ਅੰਨ੍ਹੀ ਨਾਲ ਕਰਨੀ ਆ ਤਾਂ ਮੈਂ ਤਾਂ ਵੀ ਕਰ ਲਵਾਂਗਾ। ਜੇ ਤੁਸੀਂ ਇਹ ਕਹੋਗੇ ਕੋਈ ਵਿਕਲਾਂਗ ਨਾਲ ਕਰ ਲਾ ਤਾਂ ਮੈਂ ਉਹਦੇ ਨਾਲ ਵੀ ਵਿਆਹ ਕਰ ਲਾਂਗਾ। ਜੇ ਅਨਪੜ੍ਹ ਲੜਕੀ ਨਾਲ ਕਰਨ ਦੇ ਲਈ ਕਹੋ, ਮੈਂ ਤਾਂ ਵੀ ਕਰ ਲਵਾਂਗਾ। ਬਸ ਮੇਰੀ ਸਿਰਫ ਇਹੀ ਇੱਛਾ ਹੈ, ਤੁਹਾਡੀ ਇੱਛਾ ਦੇ ਅਨੁਸਾਰ ਵਿਆਹ ਕਰਨਾ ਹੈ। ਮੈਂ ਆਸ ਕਰ ਰਿਹਾ ਹਾਂ। ਇਹ ਜੋ ਆਪਣੇ ਜੀਵਨ 'ਚ ਮੈਂ ਫੈਸਲਾ ਲਿਆ ਸੀ, ਉਹ ਫੈਸਲਾ ਹੈ। ਪਰਮੇਸ਼ਵਰ ਨੇ ਮੈਨੂੰ ਸੋਹਣੀ ਪਤਨੀ ਦਿੱਤੀ ਹੈ। ਪਿਆਰਿਓ, 24 ਸਾਲਾਂ ਤੋਂ ਜੇ ਇਹ ਪਰਿਵਾਰ ਸਥਿਰ ਹੈ ਤਾਂ ਇਹ ਪਰਮੇਸ਼ਵਰ ਦੀ ਇੱਛਾ ਹੈ। ਅਤੇ ਇੰਨੀ ਮਹਾਨ ਸੇਵਕਾਈ ਇਹ ਦੀਨ ਸੇਵਕ ਅਤੇ ਉਹਦਾ ਪਰਿਵਾਰ ਇਹ ਕਰ ਪਾ ਰਿਹਾ ਹੈ ਤਾਂ ਪਰਮੇਸ਼ਵਰ ਦੀ ਇੱਛਾ ਹੈ। ਇਸ ਲਈ ਤੁਸੀਂ ਇੱਕ ਗੱਲ ਜਾਣਦੇ ਹੋ, ਵਿਆਹ ਹੋਣ ਤੋਂ ਬਾਅਦ ਮੈਂ ਅਤੇ ਮੇਰੀ ਪਤਨੀ ਜਦ ਹਨੀਮੂਨ ਦੇ ਲਈ ਬੱਸ ਵਿੱਚ ਯਾਤਰਾ ਕਰਦੇ ਜਾ ਰਹੇ ਸੀ ਤਾਂ ਮੈਂ ਆਪਣੀ ਪਤਨੀ ਤੋਂ ਪੁੱਛਿਆ, ਤੁਸੀਂ ਕਿੱਥੋਂ ਤੱਕ ਪੜ੍ਹੇ ਹੋ? ਮੈਂ ਇਸ ਤਰ੍ਹਾਂ ਉਹਦੇ ਤੋਂ ਪੁੱਛਿਆ। ਵਿਆਹ ਤੋਂ ਪਹਿਲਾਂ ਮੇਰੀ ਪਤਨੀ ਕਿੱਥੋਂ ਤੱਕ ਪੜ੍ਹੀ ਸੀ ਇਹ ਮੈਨੂੰ ਪਤਾ ਨਹੀਂ ਸੀ। ਭੈਣੋ ਅਤੇ ਭਰਾਵੋ, ਪਰਮੇਸ਼ਵਰ ਨੂੰ ਪੂਰਨ ਤੌਰ ਤੇ ਆਪਣੇ ਜੀਵਨ ਦੇ ਉੱਪਰ ਅਧਿਕਾਰ ਦੇ ਕੇ ਜੇ ਚਾਹੋਗੇ ਕਿ ਪਰਮੇਸ਼ਵਰ ਦੀ ਇੱਛਾ ਪੂਰੀ ਹੋ, ਜੇ ਇਸ ਤਰ੍ਹਾਂ ਸੋਚੋਗੇ ਤਾਂ ਪਰਮੇਸ਼ਵਰ ਤੁਹਾਨੂੰ ਬਹੁਤਾਇਤ ਨਾਲ ਆਸ਼ੀਸ਼ ਦੇਵੇਗਾ। ਪਰਮੇਸ਼ਵਰ ਨੇ ਮੈਨੂੰ ਚੰਗੇ ਬੱਚੇ ਦਿੱਤੇ ਆ। ਪਰਮੇਸ਼ਵਰ ਨਾਲ ਪਿਆਰ ਕਰਨ ਵਾਲੇ ਬੱਚੇ ਪਰਮੇਸ਼ਵਰ ਦੇ ਲਈ ਜੀਣਗੇ। ਇਸ ਤਰ੍ਹਾਂ ਸੋਚਣ ਵਾਲੇ ਬੱਚੇ ਪਰਮੇਸ਼ਵਰ ਨੇ ਮੈਨੂੰ ਦਿੱਤੇ ਆ। ਅੱਜ ਇਹ ਪਰਿਵਾਰ ਪਰਮੇਸ਼ਵਰ ਦੀ ਇੱਛਾ ਨੂੰ ਪੂਰੀ ਕਰਨ ਵਾਲਾ ਪਰਿਵਾਰ ਹੈ। ਆਸ਼ੀਸ਼ ਪਾਏ ਹੋਏ ਪਰਿਵਾਰ ਦੇ ਰੂਪ 'ਚ ਇਸ ਪਰਿਵਾਰ ਨੂੰ ਪਰਮੇਸ਼ਵਰ ਨੇ ਬਣਾਇਆ ਹੈ। ਮੇਰੇ ਭੈਣੋ ਅਤੇ ਭਰਾਵੋ, ਤੁਸੀਂ ਆਪਣੇ ਜੀਵਨ 'ਚ ਜੋ ਫੈਸਲਾ ਕਰਦੇ ਹੋ ਉਸ ਨੂੰ ਪੂਰਨ ਤੌਰ ਤੇ ਆਪਣੇ ਜੀਵਨ 'ਚ ਜੇ ਅਧੀਨ ਕਰੋਗੇ ਤਾਂ ਇਹ ਆਸ਼ੀਸ਼ ਹੈ। ਇਹੀ ਬਰਕਤਾਂ। ਕਹਾਉਤਾਂ ਦੀ ਕਿਤਾਬ 8ਵਾਂ ਅਧਿਆਏ 17ਵਾਂ ਤੇ 18ਵਾਂ ਵਚਨ, ਜੋ ਮੈਨੂੰ ਪਿਆਰ ਕਰਦੇ ਆ ਉਹਨਾਂ ਨਾਲ ਮੈਂ ਵੀ ਪਿਆਰ ਕਰਦੀ ਹਾਂ, ਅਤੇ ਜਿਹੜੇ ਯਤਨ ਨਾਲ ਤੜਕੇ ਉੱਠ ਕੇ ਮੈਨੂੰ ਲੱਭਦੇ ਆ ਉਹ ਮੈਨੂੰ ਪਾ ਲੈਂਦੇ ਆ। ਧਨ ਅਤੇ ਮਹਾਨਤਾ ਮੇਰੇ ਕੋਲ ਹੈ, ਵਰਨ ਠਹਿਰਨ ਵਾਲਾ ਧਨ ਅਤੇ ਧਰਮ ਵੀ ਆ। ਅੱਜ ਸਾਨੂੰ ਕੀ ਚਾਹੀਦਾ ਦੱਸੋ? ਅਸੀਂ ਧਰਮੀ ਹੋ ਕੇ ਜੀਣਾ ਹੈ। ਹੋਰ ਕੀ ਚਾਹੀਦਾ ਹੈ ਦੱਸੋ? ਸਾਨੂੰ ਪੱਕੀ ਆਮਦਨ ਚਾਹੀਦੀ ਆ। ਫਿਰ ਧਨ ਅਤੇ ਪ੍ਰਤਿਸ਼ਠਾ ਅਤੇ ਠਹਿਰਨ ਵਾਲਾ ਧਨ ਅਤੇ ਧਰਮ ਜੇ ਅਸੀਂ ਪਾਉਣਾ ਹੈ ਤਾਂ ਉਹਦੇ ਲਈ ਫਿਰ ਅਸੀਂ ਕੀ ਕਰਨਾ ਹੈ? ਰਾਈਟ। ਹੁਣ ਮੈਂ ਤੁਹਾਨੂੰ ਇੱਕ ਕਰੈਕਟਰ ਵਿਖਾਵਾਂਗਾ। ਉਸ ਕਰੈਕਟਰ 'ਚ ਤੁਹਾਨੂੰ ਸਭ ਦਿਖਾਈ ਦੇਵੇਗਾ। ਪੈਸਾ ਦਿਖਾਈ ਦੇਵੇਗਾ, ਪ੍ਰਤਿਸ਼ਠਾ ਦਿਖਾਈ ਦੇਵੇਗੀ ਅਤੇ ਠਹਿਰਨ ਵਾਲਾ ਧਨ ਅਤੇ ਧਰਮ ਦਿਖਾਈ ਦੇਵੇਗਾ। ਇਹ ਸਭ ਉਸ ਵਿਅਕਤੀ ਨੂੰ ਕਿਵੇਂ ਮਿਲਿਆ? ਆਓ ਅਸੀਂ ਵੇਖਦੇ ਹਾਂ। ਦੂਸਰਾ ਇਤਿਹਾਸ 26ਵਾਂ ਅਧਿਆਇ ਤੀਸਰਾ ਵਚਨ। ਜਦ ਉਜੀਆ ਰਾਜ ਕਰਨ ਲੱਗਾ ਤਦ ਉਹ 16 ਸਾਲ ਦਾ ਸੀ ਅਤੇ ਯਰੂਸ਼ਲਮ ਦੇ ਵਿੱਚ 52 ਸਾਲ ਤੱਕ ਰਾਜ ਕਰਦਾ ਰਿਹਾ। ਪਿਆਰਿਓ, ਉਜੀਆ ਯਹੂਦਾ ਰਾਜ ਤੇ ਰਾਜ ਕਰ ਰਿਹਾ ਸੀ, ਉਹਦੀ ਉਮਰ ਕਿੰਨੀ ਸੀ? 16 ਵਰਸ਼। 16 ਸਾਲ ਦੀ ਉਮਰ ਦੇ ਵਿੱਚ ਪਰਮੇਸ਼ਵਰ ਨੇ ਉਜੀਆ ਨੂੰ ਰਾਜਾ ਬਣਾਇਆ। 16 ਸਾਲ ਦੀ ਉਮਰ ਦੇ ਵਿੱਚ ਇੱਕ ਜਵਾਨ ਲੜਕਾ ਰਾਜੇ ਦੀ ਰਾਜ ਤੇ, ਕੀ ਜਵਾਨ ਲੜਕੇ ਲਈ ਇਸ ਤਰ੍ਹਾਂ ਰਾਜ ਕਰਨਾ ਉਹਦੇ ਲਈ ਆਸਾਨ ਕਵਾਂਗੇ? ਪਰ ਅਦਭੁਤ ਗੱਲ ਇਹ ਹੈ ਕਿ ਉਜੀਆ ਇੱਕ ਜਵਾਨ ਦੇ ਰੂਪ 'ਚ ਉਸਨੇ ਬਹੁਤ ਹੀ ਵਧੀਆ ਜ਼ਿੰਮੇਵਾਰੀਆਂ ਚੱਕੀਆਂ। 52 ਸਾਲ ਦਾ ਲੰਬੇ ਸਮੇਂ ਦਾ ਰਾਜ ਉਸਨੇ ਕੀਤਾ। ਯਹੂਦਾ ਰਾਜ ਤੇ ਸਭ ਤੋਂ ਲੰਬੇ ਸਮੇਂ ਤੱਕ ਰਾਜ ਕਰਨ ਵਾਲਾ ਇਹੀ ਰਾਜਾ ਸੀ। ਮਨਸ਼ੇ ਨੇ 55 ਸਾਲ ਤੱਕ ਰਾਜ ਕੀਤਾ। ਉਜੀਆ 52 ਸਾਲ ਤੱਕ ਰਾਜ ਕਰਦਾ ਰਿਹਾ। ਇਹ ਸਭ ਤੋਂ ਜ਼ਿਆਦਾ ਰਾਜ ਕਰਨ ਵਾਲੇ ਰਾਜਿਆਂ ਦੇ ਵਿੱਚੋਂ ਰਾਜਾ ਉਜੀਆ ਦੂਜੇ ਨੰਬਰ ਤੇ ਸੀ। ਪਿਆਰਿਓ ਜਵਾਨ ਬੱਚਿਓ, ਭੈਣੋ ਅਤੇ ਭਰਾਵੋ, ਸੁਣ ਲਓ, ਤੁਸੀਂ ਵੀ ਆਪਣੀ ਜਵਾਨੀ ਦੇ ਵਿੱਚ ਜੇ ਤੁਸੀਂ ਉੱਤਮ ਸਥਾਨ ਤੇ ਪਹੁੰਚਣਾ ਹੈ ਤਾਂ ਬੜਾ ਮੁਸ਼ਕਲ ਹੈ। ਅੱਜ ਜੇ calvary temple ਦੀ ਸੇਵਕਾਈ ਆ, ਇਹ 24 ਮੈਂਬਰਾਂ ਦੇ ਨਾਲ ਸ਼ੁਰੂ ਕੀਤੀ ਹੋਈ ਸੇਵਕਾਈ ਹੈ। 17 ਸਾਲ ਵਿੱਚ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਤਿੰਨ ਕਲੀਸਿਆਵਾਂ ਦੇ ਵਿੱਚੋਂ ਇਸ ਕਲੀਸਿਆ ਨੇ ਨਾਮ ਕਮਾਇਆ। ਇਹ ਆਟੋਮੈਟਿਕ ਨਹੀਂ ਹੋਇਆ, ਇਹ ਪਰਮੇਸ਼ਵਰ ਦੀ ਯੋਜਨਾ ਸੀ, ਇਹ ਪਰਮੇਸ਼ਵਰ ਦਾ ਦਰਸ਼ਨ ਸੀ, ਮਕਸਦ ਸੀ। ਪਰ ਇਸ ਸੇਵਕਾਈ ਦੇ ਪਿੱਛੇ ਮੈਂ ਹੈਦਰਾਬਾਦ 91 ਦੇ ਵਿੱਚ ਆਇਆ ਸੀ। ਜਦ ਮੈਂ 91 'ਚ ਹੈਦਰਾਬਾਦ ਆਇਆ, ਪਰਮੇਸ਼ਵਰ ਨੇ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ ਉਸ ਨੂੰ ਪੂਰਾ ਕਰਨ ਦੇ ਲਈ ਮੈਂ calvary ਯੂਥ ਨਾਮ ਦੇ ਇਸ ਮਿਸ਼ਨ ਦੇ ਇੱਕ ਯੂਥ ਨਾਮ ਦੀ ਇਸ ਆਰਗੇਨਾਈਜੇਸ਼ਨ ਨੂੰ ਸਟਾਰਟ ਕੀਤਾ। ਉਸ ਸਮੇਂ ਮੇਰੀ ਉਮਰ 21 ਸਾਲ ਦੀ ਸੀ। 20-21 ਸਾਲ ਦੀ ਉਮਰ ਦੇ ਵਿੱਚ calvary ਮਿਸ਼ਨ ਨੂੰ ਸ਼ੁਰੂ ਕੀਤਾ। ਛੋਟੀ ਉਮਰ ਦੇ ਵਿੱਚ ਹੀ ਇਸ ਸੇਵਾ ਦੀ ਨੀਂਹ ਰੱਖੀ ਗਈ। 18 ਸਾਲ ਦੀ ਉਮਰ ਦੇ ਵਿੱਚ ਹੀ ਵਚਨ ਦੀ ਸੇਵਕਾਈ ਕਰਨਾ ਪਰਮੇਸ਼ਵਰ ਨੇ ਆਪਣੇ ਅਨੁਗ੍ਰਹਿ ਦੇ ਨਾਲ ਸਿਖਾਇਆ ਸੀ ਅਤੇ 22-23 ਸਾਲ ਦੀ ਉਮਰ ਦੇ ਵਿੱਚ ਵੱਡੀਆਂ ਵੱਡੀਆਂ ਸਭਾਵਾਂ 'ਚ ਵਚਨ ਦੀ ਸੇਵਕਾਈ ਕਰਨ ਦਾ ਮੌਕਾ ਪ੍ਰਭੂ ਨੇ ਦਿੱਤਾ। ਉਸ ਤੋਂ ਬਾਅਦ 27 ਅਤੇ 28 ਸਾਲ ਦੀ ਉਮਰ ਦੇ ਵਿੱਚ ਇੰਗਲੈਂਡ ਦੇ ਵਿੱਚ ਮੈਂ ਪਰਮੇਸ਼ਵਰ ਦੇ ਵਚਨ ਦੀ ਸੇਵਕਾਈ ਦੇ ਲਈ ਆਰਡੀਨੇਸ਼ਨ ਲਿਆ। ਬਹੁਤ ਹੀ ਘੱਟ ਉਮਰ ਦੇ ਵਿੱਚ International Ministerial Council of Great Mission ਵਾਲਿਆਂ ਨੇ ਬਿਸ਼ਪ ਦੇ ਰੂਪ 'ਚ ਚੁਣਿਆ। ਜੇ ਤੁਸੀਂ ਵੇਖਣਾ ਚਾਹੁੰਦੇ ਹੋ ਤਾਂ ਲੰਡਨ ਗਜਟ ਨਾਮ ਦਾ ਇੱਕ ਨਿਊਜ਼ਪੇਪਰ ਆ, ਉਸ ਨੂੰ ਕਲਿੱਕ ਕਰੋ, ਉੱਥੇ ਸਤੀਸ਼ ਕੁਮਾਰ ਟਾਈਪ ਕਰੋ, ਨਿਊਜ਼ਪੇਪਰ ਦੇ ਵਿੱਚ ਵੀ ਖਬਰ ਆਈ ਸੀ, International Ministerial Council of Great Britain ਦੇ ਵੱਲੋਂ ਸਤੀਸ਼ ਕੁਮਾਰ ਬਿਸ਼ਪ ਦੇ ਰੂਪ 'ਚ ਚੁਣੇ ਗਏ ਆ। ਇਹ ਖਬਰ ਨਿਊਜ਼ਪੇਪਰ ਦੇ ਵਿੱਚ ਆ ਗਈ ਸੀ।
ਅਤੇ ਮੈਨੂੰ ਇਹ ਖਬਰ ਦਿੱਤੀ ਕਿ ਤੁਹਾਨੂੰ ਅਸੀਂ ਬਿਸ਼ਪ ਦੇ ਰੂਪ 'ਚ ਚੁਣ ਲਿਆ ਹੈ ਅਤੇ ਤੁਸੀਂ ਆ ਕੇ ਬਿਸ਼ਪ ਦਾ ਆਰਡੀਨੇਸ਼ਨ ਤੁਸੀਂ ਲੈਣਾ ਹੈ। ਇਹ ਅੱਜ ਦੀ ਗੱਲ ਨਹੀਂ ਆ, 20 ਸਾਲ ਪਹਿਲਾਂ ਹੀ ਇਹ ਦੀਨ ਸੇਵਕ ਇੰਗਲੈਂਡ ਦੇ ਵਿੱਚ ਬਿਸ਼ਪ ਦੇ ਰੂਪ 'ਚ ਚੁਣਿਆ ਗਿਆ ਸੀ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਦੇ ਲਈ। ਇਸ ਲਈ ਤੁਸੀਂ ਧਿਆਨ ਦਿਓ, ਉਸ ਦਿਨ ਮੇਰੀ ਸੋਚ ਤੇ ਵਿਚਾਰ ਕੀ ਸੀ ਜਾਣਦੇ ਹੋ? ਇੰਨੀ ਛੋਟੀ ਉਮਰ ਦੇ ਵਿੱਚ ਮੈਂ ਇੱਕ ਇੰਟਰਨੈਸ਼ਨਲ ਕੌਂਸਲ ਦਾ ਬਿਸ਼ਪ ਚੁਣਿਆ ਜਾਣਾ ਅਤੇ ਉਸ ਸਥਾਨ ਨੂੰ ਪਾਉਣਾ, ਮੈਂ ਇਸ ਦੇ ਯੋਗ ਨਹੀਂ ਹਾਂ। ਇਸ ਤਰ੍ਹਾਂ ਮੈਂ ਉਹਨਾਂ ਨੂੰ ਰਿਪਲਾਈ ਕੀਤਾ ਅਤੇ ਮੈਨੂੰ ਮਾਫ ਕਰਿਓ, ਤੁਸੀਂ ਮੇਰੀ ਸੇਵਕਾਈ ਨੂੰ ਵੇਖ ਕੇ, ਜਾਣ ਕੇ ਤੁਸੀਂ ਮੈਨੂੰ ਬਿਸ਼ਪ ਬਣਾ ਰਹੇ ਹੋ, ਲੇਕਿਨ ਇਸ ਦੇ ਲਈ ਮੈਂ ਯੋਗ ਨਹੀਂ ਹਾਂ, ਇਸ ਲਈ ਮੈਨੂੰ ਮਾਫ ਕਰ ਦਿਓ। ਮੈਂ ਬਿਸ਼ਪ ਦੇ ਰੂਪ 'ਚ ਆਰਡੀਨੇਸ਼ਨ ਲੈਣ ਦੇ ਲਈ ਇੰਗਲੈਂਡ ਆਉਣ ਦੇ ਵਿੱਚ ਅਸਮਰੱਥ ਹਾਂ। ਇਹ ਮੈਂ ਉਹਨਾਂ ਨੂੰ ਖਬਰ ਪਹੁੰਚਾ ਦਿੱਤੀ। ਅਤੇ ਪਰਮੇਸ਼ਵਰ ਨੇ ਜਵਾਨੀ 'ਚ ਸੇਵਕਾਈ ਕਰਨ ਦਾ ਅਨੁਗ੍ਰਹਿ, ਪਿਆਰਿਓ, ਮੈਨੂੰ ਪਰਮੇਸ਼ਵਰ ਨੇ ਹੀ ਦਿੱਤਾ। ਬੜੀ ਘੱਟ ਉਮਰ 'ਚ ਮੈਂ calvary ਮਿਨਿਸਟਰੀ ਨੂੰ ਸਟਾਰਟ ਕੀਤਾ ਸੀ। ਬੜੀ ਘੱਟ ਉਮਰ 'ਚ ਮੈਂ ਟੀਵੀ ਦੀ ਸੇਵਕਾਈ ਨੂੰ ਸ਼ੁਰੂ ਕੀਤਾ। ਛੋਟੀ ਉਮਰ 'ਚ calvary ਪ੍ਰਕਾਸ਼ ਦੇ ਨਾਮ ਤੋਂ ਇੱਕ ਮੈਗਜ਼ੀਨ ਵੀ ਮੈਂ ਸਟਾਰਟ ਕੀਤੀ। ਪਿਆਰਿਓ, ਸੰਸਾਰ 'ਚ ਵੱਡੀਆਂ ਵੱਡੀਆਂ ਕਲੀਸਿਆਵਾਂ ਹੈ। ਉਹਨਾਂ ਵੱਡੀਆਂ ਵੱਡੀਆਂ ਕਲੀਸਿਆਵਾਂ ਦੇ ਜੋ ਆਗੂ ਹੈ, ਉਹਨਾਂ ਦੀ ਉਮਰ 70 ਤੋਂ 80 ਸਾਲ ਦੀ ਆ, ਲੇਕਿਨ 50 ਤੋਂ 51 ਸਾਲ ਦੀ ਉਮਰ ਦੇ ਵਿੱਚ ਇੰਨੀ ਵੱਡੀ ਕਲੀਸਿਆ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਸੇਵਕ ਇੰਨੀ ਵੱਡੀ ਕਲੀਸਿਆ ਦਾ ਆਗੂਆ ਨਹੀਂ ਹੈ। ਮੇਰੇ ਭੈਣੋ ਅਤੇ ਭਰਾਵੋ, ਮੇਰੇ ਕਹਿਣ ਦਾ ਇਹ ਭਾਵ ਹੈ ਕਿ ਜੇ ਅਸੀਂ ਪਰਮੇਸ਼ਵਰ ਨੂੰ ਯਾਦ ਕਰਕੇ ਸਾਰੇ ਕੰਮ ਕਰਾਂਗੇ ਤਾਂ ਭੈਣੋ ਤੇ ਭਰਾਵੋ, ਪਰਮੇਸ਼ਵਰ ਸਾਨੂੰ ਆਸ਼ੀਸ਼ ਦੇਣ ਦੇ ਲਈ ਤਿਆਰ ਹੈ। ਮੈਂ ਇਹੀ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ ਭੈਣੋ ਤੇ ਭਰਾਵੋ ਕਿ ਉਜੀਆ 16 ਸਾਲ ਦੀ ਉਮਰ 'ਚ ਰਾਜੇ ਦੇ ਰੂਪ 'ਚ ਚੁਣ ਲਿਆ ਗਿਆ। ਇਹ ਪਰਮੇਸ਼ਵਰ ਦਾ ਉਹਦੇ ਪ੍ਰਤੀ ਅਨੁਗ੍ਰਹਿ ਹੈ, ਤਰਸ ਹੈ। ਉਸੇ ਸਮੇਂ ਉਜੀਆ ਕੀ ਹੋਇਆ ਵੇਖਦੇ ਹਾਂ। 8ਵਾਂ ਵਚਨ, ਅਮੋਨੀ ਉਜੀਆ ਨੂੰ ਭੇਂਟ ਦੇਣ ਲੱਗੇ ਅਤੇ ਉਹਦੀ ਕੀਰਤੀ ਮਿਸਰ ਦੀ ਸੀਮਾ ਤੱਕ ਵੀ ਫੈਲ ਗਈ, ਕਿਉਂਕਿ ਉਹ ਬਹੁਤ ਹੀ ਸਾਮਰਥੀ ਹੋ ਗਿਆ ਸੀ। 10ਵਾਂ ਵਚਨ, ਉਹਦੇ ਕੋਲ ਬਹੁਤ ਸਾਰੇ ਜਾਨਵਰ ਸੀ, ਇਸ ਲਈ ਉਸਨੇ ਜੰਗਲ ਦੇ ਵਿੱਚ ਥੱਲੜੇ ਦੇਸ਼ ਅਤੇ ਚੌਰਸ ਦੇਸ਼ਾਂ ਦੇ ਵਿੱਚ ਉਸਨੇ ਗੁੰਮਟ ਬਣਵਾਏ ਅਤੇ ਕਈ ਹੋਦਾਂ ਉਸਨੇ ਖੁਦਵਾਈਆਂ। ਪਹਾੜ ਅਤੇ ਕਰਮਲਾਂ ਦੇ ਵਿੱਚ ਉਹਦੇ ਕਿਸਾਨ ਅਤੇ ਦਾਖ ਦੀਆਂ ਬਾਰੀਆਂ ਦੇ ਮਾਲੀ ਸੀ, ਕਿਉਂਕਿ ਉਹ ਖੇਤੀ ਕਿਸਾਨੀ ਕਰਨ ਵਾਲਾ ਸੀ। ਉਹ ਕੀ ਕਰਨ ਵਾਲਾ ਸੀ ਦੱਸੋ? ਖੇਤੀ ਕਿਸਾਨੀ ਕਰਨ ਵਾਲਾ ਸੀ। ਇੱਕ ਪਾਸੇ ਚਰਚਾ, ਦੂਜੇ ਪਾਸੇ ਧਨ। 15ਵਾਂ ਵਚਨ, ਫਿਰ ਉਸਨੇ ਯਰੂਸ਼ਲਮ 'ਚ ਗੁੰਮਟ ਅਤੇ ਕੰਗੂਰਾਂ ਤੇ ਰੱਖਣ ਦੇ ਲਈ ਚਲਾਕ ਮਨੁੱਖਾਂ ਦੇ ਕੱਢੇ ਹੋਏ ਯੰਤਰ ਵੀ ਬਣਵਾਏ, ਜਿਹਦੇ ਦੁਆਰਾ ਤੀਰ ਅਤੇ ਵੱਡੇ ਵੱਡੇ ਪੱਥਰ ਸੁੱਟੇ ਜਾਂਦੇ ਸੀ।
ਉਹਦੇ ਸਥਿਰ ਹੋਣ ਤੱਕ ਉਸ ਨੂੰ ਅਦਭੁਤ ਸਹਾਇਤਾ ਮਿਲੀ, ਇਸ ਲਈ ਉਸ ਦੀ ਚਰਚਾ ਦੂਰ ਦੂਰ ਤੱਕ ਫੈਲ ਗਈ। ਇੱਕ ਪਾਸੇ ਚਰਚਾ, ਦੂਸਰੇ ਪਾਸੇ ਪੈਸਾ। ਇਹ ਸਭ ਉਜੀਆ ਨੇ ਆਪਣੇ ਜੀਵਨ ਦੇ ਵਿੱਚ ਵੇਖਿਆ। ਇਹ ਸਭ ਕਿਵੇਂ ਹੋਇਆ? ਇੱਕ ਸਵਾਲ ਆ, ਇਹ ਕਿਵੇਂ ਹੋ ਗਿਆ? ਮਹਿਮਾ, ਕੀਰਤੀ, ਚਰਚਾ, ਐਸ਼ਵਰਿਆ, ਨਾਮ, ਪ੍ਰਤਿਸ਼ਠਾ, ਕਾਮਯਾਬੀ, ਸਥਿਰਤਾ, ਉਹਦੇ ਸਥਿਰ ਹੋਣ ਤੱਕ ਉਸ ਨੂੰ ਅਦਭੁਤ ਸਹਾਇਤਾ ਮਿਲੀ, ਇਸੇ ਲਈ ਉਹਦੀ ਚਰਚਾ ਦੂਰ ਦੂਰ ਤੱਕ ਫੈਲ ਗਈ। ਵੱਡਾ ਨਾਮ ਸੀ, ਚਰਚਾ ਸੀ, ਬੜਾ ਮਸ਼ਹੂਰ ਸੀ, ਵੱਡੀ ਮਹਾਨਤਾ ਅਤੇ ਸਥਿਰ ਆਮਦਨ। ਇਹਨਾਂ ਸਭ ਦਾ ਕਾਰਨ ਜਾਣਦੇ ਹੋ? ਆਓ ਪੜ੍ਹਦੇ ਹਾਂ, ਤੀਸਰੇ ਵਚਨ ਤੋਂ ਪੜ੍ਹਾਂਗੇ। ਜਦ ਉਜੀਆ ਰਾਜ ਕਰਨ ਲੱਗਾ ਤਾਂ ਉਸ ਸਮੇਂ ਉਹ 16 ਸਾਲ ਦਾ ਸੀ ਅਤੇ ਯਰੂਸ਼ਲਮ ਦੇ ਵਿੱਚ 52 ਸਾਲ ਤੱਕ ਰਾਜ ਕਰਦਾ ਰਿਹਾ ਅਤੇ ਉਸ ਦੀ ਮਾਤਾ ਦਾ ਨਾਮ ਯਕਲੀਆ ਸੀ, ਜੋ ਯਰੂਸ਼ਲਮ ਦੀ ਸੀ। ਜਿਵੇਂ ਉਸ ਦਾ ਪਿਤਾ ਯਕਲੀਆ ਕਰਿਆ ਕਰਦਾ ਸੀ, ਉਸੇ ਤਰ੍ਹਾਂ ਉਸ ਨੇ ਵੀ ਕੀਤਾ ਜੋ ਯਹੋਵਾ ਦੀਆਂ ਨਿਗਾਹਾਂ ਦੇ ਵਿੱਚ ਠੀਕ ਸੀ। ਦੱਸੋ ਕਾਰਨ ਕੀ ਆ? ਕਿਉਂ ਉਹ ਇੰਨਾ ਮਹਾਨ ਹੋ ਗਿਆ? ਕਿਉਂ ਉਸ ਨੂੰ ਇੰਨਾ ਧਨ ਮਿਲਿਆ? ਕਿਉਂ ਉਸ ਨੂੰ ਇੰਨਾ ਜ਼ਿਆਦਾ ਪੈਸਾ ਮਿਲਿਆ? ਇਹਦਾ ਕਾਰਨ ਕੀ ਆ? ਬਾਈਬਲ ਦੱਸਦੀ ਆ ਉਹ ਕੀ ਆ। ਚੌਥੇ ਵਚਨ ਦੇ ਵਿੱਚ ਕੀ ਆ? ਉਸੇ ਤਰ੍ਹਾਂ ਉਸ ਨੇ ਵੀ ਕੀਤਾ ਜੋ ਯਹੋਵਾ ਦੀ ਨਿਗਾਹ ਦੇ ਵਿੱਚ। ਪਿਆਰਿਓ, ਇੱਕ ਵਿਅਕਤੀ ਜੇ ਆਸ਼ੀਸ਼ ਪਾਉਣਾ ਚਾਹੁੰਦਾ ਹੈ, ਇੱਕ ਵਿਅਕਤੀ ਨੇ ਜੇ ਮਸ਼ਹੂਰ ਤੇ ਚਰਚਾ ਪਾਉਣੀ ਆ, ਅਗਰ ਸਥਿਰ ਆਮਦਨ ਪਾਉਣੀ ਹੈ ਤਾਂ, ਜੇ ਸਥਿਰਤਾ ਪਾਉਣੀ ਹੈ ਤਾਂ ਉਹਦੇ ਕਾਰੋਬਾਰ 'ਚ ਹੋ ਸਕਦਾ, ਉਸਦੇ ਕੰਮਕਾਰ 'ਚ ਹੋ ਸਕਦਾ, ਨੌਕਰੀ ਵਿੱਚ ਹੋ ਸਕਦਾ। ਜੇ ਸਥਿਰਤਾ ਪਾਉਣੀ ਹੈ ਤਾਂ ਇਹ ਕਿਵੇਂ ਹੋ ਸਕਦਾ ਹੈ? ਜੇ ਇਹ ਸਵਾਲ ਆਏਗਾ ਤਾਂ ਇਹਦਾ ਉੱਤਰ ਬਾਈਬਲ ਦੇ ਵਿੱਚ ਆ। ਖਰਾ ਅਤੇ ਇਮਾਨਦਾਰ ਦਿਲ ਚਾਹੀਦਾ ਹੈ। ਪਰਮੇਸ਼ਵਰ ਸਾਨੂੰ ਆਸ਼ੀਸ਼ ਦੇਣ ਦੇ ਲਈ ਤਿਆਰ ਹੈ। ਸਾਨੂੰ ਮਸ਼ਹੂਰ, ਸਾਡੀ ਚਰਚਾ ਅਤੇ ਬਹੁਤ ਧਨ ਅਤੇ ਆਪਣਾ ਧਰਮ ਸਾਨੂੰ ਦੇਣ ਦੇ ਲਈ ਤਿਆਰ ਹੈ, ਲੇਕਿਨ ਕੀ ਅਸੀਂ ਤਿਆਰ ਹਾਂ? ਆਓ ਪ੍ਰਾਰਥਨਾ ਕਰਦੇ ਹਾਂ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਤੁਸੀਂ ਖਾਸ ਵਚਨਾਂ ਦੇ ਦੁਆਰਾ ਫਿਰ ਤੋਂ ਸਾਡੇ ਨਾਲ ਗੱਲ ਕੀਤੀ, ਤੁਹਾਡਾ ਧੰਨਵਾਦ। ਤੁਹਾਡਾ ਸਹਾਰਾ ਲੈਣ ਦਾ ਮਨ ਆਖਰੀ ਸਾਹ ਤੱਕ ਦੇ ਦਿਓ ਪਿਤਾ। ਖੁਸ਼ਹਾਲੀ ਸਾਨੂੰ ਤੁਹਾਡੇ ਤੋਂ ਦੂਰ ਨਾ ਕਰ ਦੇਵੇ। ਸਥਿਰ ਆਮਦਨ ਸਾਨੂੰ ਘਮੰਡੀ ਨਾ ਬਣਾ ਦੇਵੇ ਪਿਤਾ।
ਚਾਹੇ ਕੁਝ ਹੋਵੇ ਜਾਂ ਨਾ ਹੋਵੇ, ਹਰ ਸਮੇਂ ਤੁਹਾਡੇ ਤੇ ਹੀ ਵਿਸ਼ਵਾਸ ਕਰਨ ਦਾ ਮਨ ਸਾਨੂੰ ਦੇ ਦਿਓ। ਆਖਰੀ ਸਾਹਾਂ ਤੱਕ ਪਿਤਾ ਤੁਹਾਡੇ ਨਾਲ ਚੱਲ ਸਕੀਏ, ਐਸੀ ਕਿਰਪਾ ਕਰ ਦਿਓ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के नाम में आप सबको शालोम। मेरा नाम दुर्गा राव है, मेरी पत्नी का नाम भवानी है। हम अन्य जाति में से है, फिर भी यीशु को हमने जान लिया। एक फाइनेंस कंपनी के द्वारा ऑटो लेकर चलाता था। महीने से पूरा महीना ऑटो चलाने पर भी बार बार ऑटो खराब होने के वजह से मैं फाइनेंस के पैसे नहीं चुका पाता था। किश्त न चुकाने के वजह से फाइनेंस कंपनी वालों ने मेरी ऑटो लेकर गए। वो ऑटो फिर से वापस लाने के लिए ब्याज उठाया, जिसके वजह से बहुत नुकसान हुआ। गेट के आवाज़ आने पर कर्जा लेने वाले आए करके डर जाता था।
एक दिन मैं जब टीवी देख रही थी, बारिश में भीगते हुए सतीश भाई प्रभु का वचन सुनाते हुए देखकर आश्चर्यचकित हो गई।
ਤੁਸੀਂ ਆਪਣੇ ਜੀਵਨ 'ਚ ਬਹੁਤ ਮਿਹਨਤ ਕੀਤੀ, ਪਰ ਤੁਸੀਂ ਸਫਲ ਨਹੀਂ ਹੋ ਪਾਏ। ਪਰ ਜੇ ਤੁਸੀਂ ਵਿਸ਼ਵਾਸ ਕਰੋਗੇ, ਜੇ ਤੁਹਾਡੇ ਨਾਲ ਪ੍ਰਭੂ ਹੈ ਤਾਂ, ਪ੍ਰਭੂ ਦੀ ਸਾਮਰਥ ਅਗਰ ਨਾਲ ਹੈ ਤਾਂ ਅੱਜ ਪ੍ਰਾਰਥਨਾ ਕਰਕੇ, ਕੋਸ਼ਿਸ਼ ਕਰਕੇ ਵੇਖੋ, ਜ਼ਰੂਰ ਆਪਣੇ ਜੀਵਨ ਵਿੱਚ ਜਿੱਤ ਨੂੰ ਹਾਸਲ ਕਰੋਗੇ।
हमें अच्छा वचन सुनने के लिए कहीं नहीं मिल रहा था। सतीश भैया जब वचन कह रहे थे, हमें अच्छा लगा। टीवी पर एड्रेस देखे और हम पहली बार calvary temple गए। उस दिन वहाँ वचन सुनकर मुझे बहुत अच्छा लगा। वहाँ प्रार्थना किए और हर रविवार चर्च को जाने के लिए निर्णय लिए।
तब से हर रविवार को मेरी बीवी बच्चों को सुबह की आराधना में भेजकर मैं अपने कामकाज को देखकर शाम की आराधना में जाता था। नियमित रूप से हर रविवार को चर्च जा रहा था। कभी भी शाम के समय चर्च में न आने वाले मेरे बीवी बच्चे, पता नहीं उन्हें क्यों लगा कि शाम की सभा में आए, मेरे साथ में मंदिर में आए। आराधना होने के बाद जब हम घर पर गए, करंट शॉर्ट सर्किट के वजह से हमारा पूरा घर जल रहा था। अगर उस दिन मेरे बीवी बच्चे मेरे साथ में शाम की आराधना में नहीं आते थे तो बहुत बड़ी हानि होती थी। उस परमेश्वर ने ही उन्हें मंदिर में लाकर उस बड़ी हानि से बचाया। तब मेरे रिश्तेदारों के पास कुछ दिनों के लिए रहने के लिए गया और कितने दिन हम उनके पास रहेंगे। जो घर जल गया था उसे सुधार कर उसमें रहने के लिए आ गए। घर न होने के कारण हमारे कष्टों को देखकर परमेश्वर ने रिश्तेदारों के सहायता से घर बांधने के लिए मदद किया। धीरे धीरे घर को हमने अच्छा बना लिया। कुछ काम न होने के कारण मुझे कुछ नहीं सूझ रहा था। बहुत मुश्किलों को सहते हुए प्रभु से प्रार्थना किए।
तब मुझे इस्त्री का दुकान रखने का विचार आया। तब मैं अपने पति के पास गई, हम इस्त्री का दुकान रखेंगे उनसे कही। पहले हम एक अपार्टमेंट में इस्त्री करते थे, उसके बाद हम अपने घर में ही दुकान लगाए। calvary temple में फास्टिंग प्रेयर्स हो रहे थे। मैं 40 दिन उपवास रही और मेरे पति के नौकरी के लिए प्रार्थना की। प्रभु मेरी प्रार्थना सुने, आश्चर्य कार्य किए। मेरे पति को प्रभु ने लॉन्ड्री के दुकान में काम दिए। प्रभु हमें बहुत आशीष दिए। इसके लिए हम इस्त्री करने से जो पैसे आते हैं उनमें से कुछ पैसे लाखों लोगों के जीवन को बदलने वाले calvary आवाज़ टीवी प्रोग्राम की हमने सहायता किए। और हम 5 महीने में एक बार calvary आवाज़ टीवी प्रोग्राम की सहायता करना चाहते हैं। हम दोनों जितने पैसे कमाते हैं उनमें से हम प्रभु को दशमांश दे रहे हैं। प्रभु हमारे कर्ज़ों को चुकाने के लिए सामर्थ्य दिए। अब हमारा परिवार प्रभु के आशीषों से आनंदित जीवन जी रहे हैं।
सुंदर वचन बताकर आत्मिक रीति से हमारी मदद करने वाले परमेश्वर के सेवक सतीश भाई को हमारा धन्यवाद।
हम बहुत मुश्किल में थे, उस मुश्किल से हमें निकाले। प्रभु को सारी महिमा मिले।